ਰਸਨਾ ਨੂੰ ਇਕਾਗਰ ਕਰਕੇ ਸਾਰੇ ਗੁਰੂ ਗੁਰੂ ਜਪੀਏ। ਸੰਗਤ ਦੇ ਵਿੱਚ ਮੇਰਾ ਮਾਲਕ ਆਪ ਵਸਦਾ। ਸੰਗਤ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋਤ ਦਾ ਵਾਸਾ। ਕੋਈ ਪਤਾ ਨਹੀਂ ਕਿਸ ਰੂਪ ਦੇ ਅੰਦਰ ਕਿਸ ਨੇ ਆਪਣੀ ਰਸਨਾ ਤੋਂ ਗੁਰੂ ਆਖਣਾ, ਤੇ ਸਾਡੇ ਵਰਗੇ ਵੀ ਮਲੀਨ ਹਿਰਦਿਆਂ ਦੇ ਮਾਲਕ ਉਸ ਰਸਨਾ ਤੋਂ ਆਖੇ ਹੋਏ ਵਾਹਿਗੁਰੂ ਦੀ ਕਿਰਪਾ ਦੇ ਨਾਲ ਭਵ ਸਾਗਰ ਤੋਂ ਪਾਰ ਹੋ ਜਾਣੇ ਨੇ। ਕੋਈ ਪਤਾ ਨਹੀਂ ਜੀ, ਇਹ ਤਾਂ ਗੁਰੂ ਦੀ ਬੇਅੰਤਤਾਈ ਹੈ। ਇਸੇ ਕਰਕੇ ਸਤਿਗੁਰੂ ਜੀ ਨੇ ਹੁਕਮ ਸੰਗਤ ਕਰਨ ਦਾ ਕੀਤਾ ਵੀ ਸਿੱਖਾ ਸੰਗਤ ਵਿੱਚ ਜੁੜੇਗਾ, ਗੁਰੂ ਆਪ ਵਿੱਚ ਵਰਤੇਗਾ, ਤੇ ਗੁਰੂ ਅੱਜ ਵੀ ਵਿੱਚ ਵਰਤ ਰਿਹਾ ਹੈ। ਆਓ ਸਾਰਿਆਂ ਨੇ ਆਪਣੀ ਰਸਨਾ ਨੂੰ ਪਵਿੱਤਰ ਕਰਨਾ ਹੈ। ਅੱਗੇ ਅੱਗੇ ਦਾਸ, ਪਿੱਛੇ ਪਿੱਛੇ ਕੋਈ ਵੀ ਰਸਨਾ ਗੁਰੂ ਦੇ ਪਾਵਨ ਜਾਪ ਤੋਂ ਵਾਂਝੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਅੱਜ ਸਤਿਗੁਰੂ ਦੇ ਚਰਨਾਂ ਦੇ ਵਿੱਚ ਸਾਰਿਆਂ ਤਰਲਾ ਲੈਣਾ ਵੀ ਸੱਚੇ ਪਾਤਸ਼ਾਹ ਅਜਹੂ ਸੋ ਨਾਉ ਸਮੁੰਦ ਮੈਂ, ਸਾਡੀ ਬੇੜੀ ਭਵ ਸਾਗਰ ਦੇ ਵਿਚਕਾਰ ਡਿੱਕੇ ਡੋਲੇ ਖਾ ਰਹੀ ਹੈ, ਤੁਸੀਂ ਕਿਰਪਾ ਕਰਿਓ ਗੁਰੂ ਦੇ ਜਾਪ ਦੇ ਨਾਲ ਸਾਡੀ ਡਿੱਕੇ ਡੋਲੇ ਖਾਂਦੀ ਹੋਈ ਬੇੜੀ ਨੂੰ ਕਿਨਾਰੇ ਤੇ ਲਿਆ ਕੇ ਖੜੀ ਕਰ ਦਿਆ ਜੇ। ਸਾਰਿਆਂ ਨੇ ਕਿਰਪਾ ਕਰਨੀ, ਕੋਈ ਵੀ ਰਸਨਾ ਗੁਰੂ ਦੇ ਜਾਪ ਤੋਂ ਵਾਂਝੀ ਨਾ ਰਹੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।